ਬਾਦਲ ਤੋਂ ਕਿਹੜੀ ਬਦਲ?
ਬਦਲ ਤੱਕ, ਬਦਲ ਤੱਕ। ਬਦਲ ਆ ਗਿਆ, ਬਦਲਾਅ ਆ ਗਿਆ।
ਬਦਲਾਅ ਹੁਣ ਦੇਖੋ, ਹੁਣ ਪੋਜੀਸ਼ਨ ਜੋ ਪੰਜਾਬ 'ਚ ਬਣੀ ਹੈ ਵੀ ਲੋਕ ਸੋਚ ਸਮਝਣ ਲੱਗੇ ਨੇ ਕਿ there has to be a change। ਇੱਕ ਤਾਂ ਇਹ ਗਵਰਨਮੈਂਟ ਨੂੰ ਤਾਂ ਤੁਸੀਂ ਰਾਈਟ ਆਫ ਹੀ ਕਰਦੇ ਹੋ ਨਾ, ਇਹਨਾਂ ਦਾ ਤਾਂ ਪੱਲੇ ਕੁਝ ਨਹੀਂ ਰਿਹਾ। ਲੇਕਿਨ ਅਦਰਵਾਈਜ਼ ਲੋਕ ਸੋਚਣ ਲੱਗੇ ਨੇ ਕਿ ਕਿਹੜੀ government, can it be Congress, can it be B J P, can it be some Akali Dal ਜਾਂ ਇਹ ਚੀਜ਼ਾਂ। ਤੋਂ ਸਾਡੇ ਜ਼ਿੰਮੇਵਾਰੀ ਬਣਦੀ ਹੈ ਟੂ ਐਕਸਪਲੇਨ ਟੂ them ਕਿ ਅਸੀਂ ਕੀ ਕਰ ਰਹੇ ਹਾਂ for Punjab and the country। ਉਹ ਆਪਣੀ ਗੱਲ ਕਰਨ। ਮੈਂ ਸਮਝਦਾ ਹਾਂ very clearly that India is under a best leadership ਜਿਹੜੀ ਹੈ ਇਸ ਵੇਲੇ, uh, which has got a national image। The Prime Minister ਦਾ ਅੱਜ image ਕਿਸੇ ਪ੍ਰਾਈਮ ਮਿਨਿਸਟਰ ਦਾ ਪਹਿਲਾਂ ਨਹੀਂ ਸੀ, ਪੰਡਿਤ ਜੀ ਤੋਂ ਲੈ ਕੇ ਅੱਜ ਤੱਕ। He has got the best image internationally। Nationally ਜੋ ਇਹਦੇ ਪਾਲਿਸੀਜ਼ ਨੇ, economic policies, best ever। And ਅੱਜ I feel ਆਪਣੇ ਪੰਜਾਬ ਲਈ ਔਰ ਮੋਰ ਦੈਨ that ਆਪਣੇ ਮੁ- ਮੁਲਕ ਲਈ ਅੱਜ ਬੀਜੇਪੀ ਦੀ ਗਵਰਨਮੈਂਟ ਹੋਣੀ ਬਹੁਤ ਜ਼ਰੂਰੀ ਹੈ।
ਕਿਸੇ ਵੇਲੇ ਕੱਟੜ ਵਿਰੋਧੀ ਰਹੇ ਤੇ ਹੋਈ ਨਾ, ਕਿਉਂਕਿ ਅਕਾਲੀ ਦਲ ਨਾਲ ਲੜ ਕੇ, ਬੀਜੇਪੀ ਲੜ ਕੇ ਉਹਨਾਂ ਲੜਦੀ ਰਹੀ ਹੈ, ਪਰ ਅੱਜ ਜਿਹੜਾ ਕਾਫੀ ਜਿਹੜਾ ਮਾਹੌਲ ਦੇਖਣ ਨੂੰ ਮਿਲ ਰਿਹਾ ਕਿ ਚੇਂਜ ਹੋ ਰਿਹਾ। ਕੀ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਆਪਦਾ ਪੂਰਾ ਅਸਤਮ
I hope so. I hope so. ਮੈਂ ਤਾਂ ਤੁਹਾਡੇ ਪ੍ਰੈਸ ਪਹਿਲਾਂ ਗਿਆ ਹੈ to say that uh, we can talk, think of a alliance. ਲੇਕਿਨ ਜੇ ਜੂਨ ਹੋਏ ਹੋ ਗਏ ਦੋ ਮਹੀਨੇ, ਜਿਉਂ ਜਿਉਂ ਟਾਈਮ ਲੱਗ ਰਿਹਾ ਹੈ, ਤਿਉਂ ਤਿਉਂ ਅਸੀਂ ਦੇਖ ਰਹੇ ਹਾਂ B J P is gaining ground, ਪਿੰਡਾਂ ਵਿੱਚ ਵੀ, ਸ਼ਹਿਰਾਂ ਵਿੱਚ ਵੀ। ਅੱਜ ਵੀ ਮੈਂ ਪੁੱਛਿਆ ਸੀ ਪ੍ਰਧਾਨ ਜੀ ਨੂੰ ਕਿ ਇਹ ਇਹ ਮੋਗੇ ਦੇ ਨੇ ਪ੍ਰਧਾਨ ਜੀ, ਇਹ ਦੱਸ ਰਹੇ ਸੀ ਉਹਨਾਂ ਨੂੰ ਕਿ ਜੋ ਹਾਲਾਤ ਪਹਿਲਾਂ ਸੀ ਉਹ ਬਿਲਕੁਲ ਚੇਂਜ ਹੋ ਗਏ। People are receiving them in villages, ਆਪਣੇ ਝੰਡੇ ਲਾ ਰਹੇ ਨੇ, ਆਪਣਾ ਸਭ ਕੁਝ ਕਰ ਰਹੇ ਨੇ ਜੀ। ਇਹ ਇਹ ਪੋਜੀਸ਼ਨ।
ਸਰ, ਪੰਜਾਬ ਸਰਕਾਰ ਦੀ ਡਰੱਗ ਮੁਹਿੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
Drug drug enforcement at the moment there's hardly ਕੋਈ ਡਰੱਗ ਐਨਫੋਰਸਮੈਂਟ ਨਹੀਂ ਹੈ। ਜਿਸ ਤਰੀਕੇ ਦੇ ਡਰੱਗਸ ਆ ਰਹੇ ਨੇ ਫਰੋਮ ਪਾਕਿਸਤਾਨ ਜਾਂ ਜਿੱਥੋਂ ਮਰਜ਼ੀ ਕਹਿ ਲਓ, it is ਆਪਣੇ ਪੰਜਾਬ ਨੂੰ ਖਰਾਬ ਕਰਨ ਦੀ ਗੱਲ ਹੈ। ਇੱਕ ਤਾਂ they want disturb Punjab। ਜਿੰਨਾ ਪੰਜਾਬ ਡਿਸਟਰਬ ਹੋਊਗਾ, ਕਮਜ਼ੋਰ ਹੋਊਗਾ, ਓਨਾ ਪਾਕਿਸਤਾਨ ਆਪਣੇ ਆਪ ਨੂੰ ਸੁਰੱਖਿਅਤ ਸਮਝੂ, ਕਿਉਂਕਿ ਅੱਠ ਪਰਸੈਂਟ ਤਾਂ ਫੌਜੀ ਸਾਡੇ ਪੰਜਾਬੀ ਦੇ ਨੇ। ਸਾਰੇ ਜਿਹੜੇ ਸਾਡੇ ਛੇ ਸੌ ਕਿਲੋਮੀਟਰ ਲੰਬਾ ਬੈਲਟ ਹੈ from Jammu down to Fazilka, ਉਹ ਸਾਰਾ ਖਰਾਬ ਕਰ ਦੇਣਗੇ। ਅਗਰ ਨੌਜਵਾਨਾਂ ਨੂੰ ਖਤਮ ਕ- ਕਰ ਦੇਣਗੇ, ਜਿਹੜੇ ਉਰੇ ਰਹਿਣਗੇ ਉਹ ਖਰਾਬ ਹੋ ਜਾਣਗੇ, ਜਿਹੜੇ ਫੌਜ 'ਚ ਜਾਣਗੇ ਉਹ ਖਰਾਬ ਹੋ ਜਾਣਗੇ। ਕਿਆ ਫਾਇਦਾ ਹੈ? We have to fight against
E addiction ਸੈਂਟਰਾਂ ਦੇ ਵਿੱਚ
ਕੋਈ ਸਮਝੌਤਾ ਤੁਹਾਡਾ ਕਿਸੇ ਪਾਰਟੀ ਨਾਲ ਹੋਏਗਾ ਬੀਜੇਪੀ ਦਾ?
ਨਹੀਂ, ਦੇਖੋ, ਉਹ ਉਹ ਗੱਲ ਹੁੰਦੀਆਂ ਨੇ ਨੀਅਰ ਦੀ ਇਵੈਂਟ। ਇਵੈਂਟ ਤਾਂ ਹਾਲੇ ਦੋ ਹਜ਼ਾਰ ਸਤਾਈ ਚ ਹੋਣਾ ਹੈ, ਜਿਹੜੀ ਇਲੈਕਸ਼ਨ ਹੋਣੀ ਹੈ। ਲੇਕਿਨ ਅੱਜ ਜੋ ਮੈਂ ਮੇਰੇ ਖਿਆਲਾਤ ਪਹਿਲਾਂ ਤਿੰਨ ਮਹੀਨੇ ਪਹਿਲਾਂ ਸੇ, ਉਹ ਨਹੀਂ ਹੈ। I think B J P is making very good progress।
ਐਂਡ ਹਾਲੇ ਡੇਢ ਸਾਲ ਪਿਆ, let us hop ਕਿ ਇਸ ਪ੍ਰੋਗਰੈਸ ਕ੍ਰਿਸਟੀਫਾਈ ਹੋਰ, ਫਰਕਟੀਫਾਈ ਹੋਰ ਹੋ ਜੂ ਔਰ ਬੀਜੇਪੀ ਤਕੜੀ ਆਪਣੇ ਤੌਰ ਤੇ ਨਿਕਲੋ। I think people, ਦੇਖੋ, ਲੋਕ ਕੀ ਚਾਹੁੰਦੇ ਨੇ। ਲੋਕ ਵਾਂਟ ਡਿਵੈਲਪਮੈਂਟ, ਲੋਕ ਵਾਂਟ ਗੈਂਗਸਟਰਿਜ਼ਮ ਟੂ ਫਿਨਿਸ਼, ਲੋਕ ਵਾਂਟ, ਲੋਕ ਡਰੱਗ ਖਤਮ ਕਰਨਾ ਚਾਹੁੰਦੇ ਨੇ। Who can prove it? This B J P ਹੈ can prove it. ਇਹ ਤਾਂ ਨਹੀਂ ਪ੍ਰੂਵ ਕਰ ਸਕਦੇ ਜਿਹੜੇ ਹੁਣ ਬੈਠੇ ਨੇ। ਇਹ ਤਾਂ ਸਮਾਂ ਇਹਨੂੰ ਵਧਾ ਰਹੇ ਨੇ। ਅਕਾਲੀ ਦਲ ਦੇ ਟਾਈਮ ਕੁਝ ਵੀ ਨਹੀਂ ਹੋਇਆ। ਮੈਂ ਲਿਆਇਆ ਸੀ ਉਥੋਂ ਹਰਪ੍ਰੀਤ ਅ, ਸਿੱਧੂ ਨੂੰ ਫਰੋਮ ਫਰੋਮ ਨਕਸਲ ਏਰੀਆਜ਼। ਉਹ ਛੱਤੀਸਗੜ੍ਹ ਵਿੱਚ ਉਹਦੀ ਡਿਊਟੀ ਸੀ। ਉਹਨੂੰ ਲਿਆ ਕੇ ਉਰੇ ਮੈਂ ਡਰੱਗ ਇੰਚਾਰਜ ਦਾ ਬਣਾਇਆ। ਇੱਕ ਲੱਖ ਬੰਦਾ ਅਸੀਂ ਜੇਲ੍ਹ ਪਾਇਆ ਸੀ ਡਰੱਗ ਡਰੱਗ ਦੇ ਸੰਬੰਧ ਵਿੱਚ। ਐਂਡ ਸਮਾਂ ਜੇਲ੍ਹ ਵਾਲੇ ਔਖੇ ਹੋ ਗਏ ਕਿ ਸਾਡੇ ਕੋਲ ਜਗ੍ਹਾ ਨਹੀਂ। ਤਾਂ ਮੈਂ ਉਦੋਂ ਕਿਹਾ ਸੀ ਕਿ ਅਗਰ ਨਹੀਂ, ਇਹਨਾਂ ਨੂੰ ਤਾਂ ਛੱਡਣਾ ਨਹੀਂ, ਜਿਹੜੇ ਕੋਈ ਜੇਬ ਕਤਰੇ ਨੇ ਵਗੈਰਾ, ਉਹਨਾਂ ਨੂੰ ਛੱਡ ਦਿਓ। That is all to do. ਹੋਰ ਕੀ ਕਰ ਸਕਦੇ?
ਪੰਜਾਬ ਸਰ, ਪੰਜਾਬ ਸਰਕਾਰ ਕਈ ਮਹਿਕਮਿਆਂ ਨੂੰ ਜਿੰਦਰਾ ਲਾਉਣ ਜਾ ਰਹੀ ਹੈ।
ਤਰਨਤਾਰਨ ਸੀਟ ਦੀ ਗੱਲ ਕਰੀਏ ਤਾਂ ਸੰਦੀਪ ਸਿੰਘ, ਜਿਹੜਾ ਕਿ ਅਹ, ਰਾ- ਅਹ, ਸ਼ਿਵ ਸੈਨਾ ਦੇ ਆਗੂ ਦਾ ਕਾਤਲ ਹੈ, ਉਸਨੇ ਭਰਾ ਨੂੰ ਜਿਮਨੀ ਚੋਣਾਂ 'ਚ ਉਤਾਰਿਆ ਵਾਰਿਸ ਪੰਜਾਬ ਪੰਜਾਬ ਦੇ। ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੀ ਸਿਆਸਤ ਨੂੰ?
ਦੇਖੋ, this is it's a complete law and order system ਤਾਂ ਰਹੀ ਨਹੀਂ ਨਾ। ਤੁਸੀਂ ਕਿਹਨੂੰ ਕਿਹੜੇ ਕਿਹੜੇ ਕੋਈ ਦਿਨ ਲੰਘਦਾ ਜਿੱਥੇ ਗੋਲੀ ਨਹੀਂ ਚੱਲਦੀ, ਕਿਤੇ ਮਰ ਜਾਂਦੇ ਨੇ। ਮੂਸੇ ਵਾਲਾ ਤਾਂ ਤੁਹਾਡੇ ਉਰੇ ਦੇ ਜ਼ਿਲ੍ਹੇ, ਮੇਰੇ ਏਰੀਏ ਦਾ, ਹੋਰ ਮਾਰਤਾ, ਕਿਸੇ ਹੋਰ ਨੂੰ ਮਾਰਤਾ ਕਿਸੇ। It is just going out of control ਔਰ ਇਹਨਾਂ ਦੇ ਵੱਸ ਦੀ ਗੱਲ ਨਹੀਂ।
ਸਰ, ਪੰਜਾਬ ਪੰਜਾਬ ਸਰਕਾਰ ਕਈ ਮਹਿਕਮਿਆਂ ਨੂੰ ਤਾਲਾ ਲਾਉਣ ਲੱਗੀ ਹੈ, ਉਹ ਕਿਸ ਤਰ੍ਹਾਂ ਦੇਖਦੇ ਹੋ?
ਕੀ ਚੀਜ਼?
ਜਿਵੇਂ ਡੀਡੀਏ ਦਫ਼ਤਰ ਨੂੰ ਤਾਲਾ ਲਾ ਕੇ
ਪੰਜਾਬ ਸਰਕਾਰ ਕਈ ਮਹਿਕਮਿਆਂ ਨੂੰ ਕਹਿ ਰਹੀ ਹੈ ਅਸੀਂ ਤਾਲੇ ਲਗਾ ਦਾਂਗੇ, ਲੋੜ ਨਹੀਂ ਕਿ ਘਰਾਂ ਘਰਾਂ 'ਚ ਜਾ ਕੇ ਲੋਕਾਂ ਦੇ ਕੰਮ ਹੋਣਗੇ।
ਕਿਹਨੇ ਕਿਹਾ? ਪੰਜਾਬ
ਬਿਜਲੀ ਬੋਰਡ ਦੀਆਂ ਅ, ਜ਼ਮੀਨਾਂ ਨੂੰ ਵੀ ਵੇਚਣ ਜਾ ਰਹੀ ਹੈ ਪੰਜਾਬ ਸਰਕਾਰ।
ਨਹੀਂ, ਉਹਨਾਂ ਨੇ ਤਾਂ ਹੁਣ ਪੰਜਾਬ ਯੂਨੀਵਰਸਿਟੀ ਐਗਰੀਕਲਚਰ ਯੂਨੀਵਰਸਿਟੀ ਦਾ ਕਹਿਤਾ। ਜਦੋਂ ਮੈਂ ਗੁਰੂ ਨਾਨਕ ਵੈਟਰਨਰੀ ਯੂਨੀਵਰਸਿਟੀ ਬਣਾਈ ਸੀ, ਐਗਰੀਕਲਚਰ ਦੀ ਜ਼ਮੀਨ ਅਸੀਂ ਲਿੱਤੀ ਸੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਔਰ ਉਦੋਂ ਮੇਰੇ ਕੰਪਲੇਂਟ ਆਈ ਸੀ ਯੂਨੀਵਰਸਿਟੀ ਵੱਲੋਂ, ਵਾਈਸ ਚਾਂਸਲਰ ਵੱਲੋਂ, ਕਿ ਤੁਸੀਂ ਸਾਡੇ ਜਿਹੜੇ ਰਿਸਰਚ ਦੇ ਖੇਤ ਹੈ ਤੁਸੀਂ ਉਹ ਘੱਟ ਹੋ ਜਾਣਗੇ, ਸਾਡੀ ਰਿਸਰਚ ਨਹੀਂ ਹੋਣੀ। ਮੈਂ ਕਿਹਾ ਫਿਰ ਮੈਨੂੰ ਦੱਸੋ ਕਿ ਮੈਂ ਵੈਟਰਨਰੀ ਸਾਇੰਸ ਐਗਰੀਕਲਚਰ ਦਾ ਹਿੱਸਾ ਨਹੀਂ ਹੈ? ਡੰਗਰ ਨੇ, ਹਰ ਬੰਦੇ ਦੇ ਘਰ 'ਚ ਡੰਗਰ ਰੱਖੇ ਹੋਏ ਨੇ, ਉਹਨਾਂ ਦੇ ਵਾਸਤੇ ਕੀ ਹੈ? ਫਿਰ ਮੈਂ ਕਿਹਾ ਨਹੀਂ, ਤੁਹਾਨੂੰ ਜ਼ਮੀਨ ਦੇਣੀ ਪਊ, ਤਾਂ ਅਸੀਂ ਬਣਾਤਾ। ਹੁਣ ਇਹ ਕਹਿ ਰਹੇ ਨੇ ਕਿ ਪਤਾ ਨਹੀਂ ਅਠਾਰਾਂ ਸੌ ਏਕੜ ਐਗਰੀਕਲਚਰ ਯੂਨੀਵਰਸਿਟੀ ਜ਼ਮੀਨ ਵੇਚ ਦਿਓ। Why should you sell it ਅਗਰ ਤੁਸੀਂ ਨਹੀਂ ਚਲਾ ਸਕਦੇ? When you have a permission to raise funds, ਅੱਜ ਇਹਨਾਂ ਨੇ, they have got permission to raise two point five of the G S D P. ਇਹ ਰੇਜ਼ ਕਰ ਸਕਦੇ ਬੈਂਕਸ ਤੋਂ। Why don't you raise money? Money raise ਕਰ ਲਓ ਤੁਸੀਂ ਉੱਥੋਂ। ਅਗਰ ਤੁਸੀਂ ਉਹਨੂੰ ਖਰਚ ਬੈਠੇ ਹੋ ਤਾਂ ਕਿਉਂ ਖਰਚ ਬੈਠੇ ਹੋ? ਕਿੱਥੇ ਗਿਆ ਪੈਸਾ? You have to from other sources put it in there. ਇਹ ਤਾਂ ਨਹੀਂ ਤਰੀਕਾ ਹੈ ਕਿ ਤੁਸੀਂ ਜ਼ਮੀਨਾਂ ਵੇਚ ਕਦੋਂ ਤਾਂ। ਅਗਰ ਤੁਸੀਂ ਹੋ ਬਿਜ਼ਨਸਮੈਨ ਔਰ ਤੁਹਾਡੇ ਕੋਲ ਅਹ, ਚਾਰ ਫਲੈਟ ਨੇ ਘਰ 'ਚ, ਤੁਸੀਂ ਇੱਕ ਵੇਚ ਦਿਓ, ਮੈंने ਪਿਆ ਰੋਟੀ ਖਾਣ ਖਵਾਉਣ ਵਾਸਤੇ ਟੱਬਰ ਨੂੰ, ਫਿਰ ਦੂਜਾ ਵੇਚ ਦਿਓ, ਫਿਰ ਤੀਜਾ, ਚੌਥਾ, ਫਿਰ ਤੁਹਾਡੇ ਕੋਲ ਤਾਂ ਰਹਿਣਾ ਵੀ ਕੁਛ ਨਹੀਂ।
ਇਹੀ ਹਾਲ ਹੋ ਰਿਹਾ ਇੱਥੇ। They can't sell government property to pay for revenue expenditure. ਇਹ ਤਾਂ ਬਿਲਕੁਲ ਗਲਤ ਬਾਤ ਹੈ।
ਪੰਜਾਬ ਸਰਕਾਰ ਕਈ ਮੈਂ
ਕੈਪਟਨ ਸਾਹਿਬ, ਨਸ਼ੇ ਦੇ ਮੁੱਦੇ ਤੇ ਗੱਲ ਹੋ ਚੁੱਕੀ ਹੈ, ਸਾਰੀ ਪਾਰਟੀਆਂ ਦਾਅਵੇ ਕਰ ਚੁੱਕੀਆਂ ਨੇ, ਡਰੱਗਸ ਤੇ ਕਰ ਚੁੱਕੀਆਂ ਨੇ, ਬੇਅਦਬੀ ਤੇ ਕਰ ਚੁੱਕੀਆਂ ਨੇ। ਹੁਣ ਕਿਹੜਾ ਮੁੱਦਾ ਲੈ ਕੇ ਲੋਕਾਂ ਦੇ ਵਿੱਚ ਜਾਓਗੇ?
ਓਨਲੀ ਡਿਵੈਲਪਮੈਂਟ, ਇੰਪਲੋਇਮੈਂਟ, ਡਿਵੈਲਪਮੈਂਟ, ਇਹ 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 ਗੱਲਾਂ ਹੈ ਜਿਹੜੀ ਤੁਹਾਨੂੰ ਕਰਨਾ ਪਊ ਕਿ ਤੁਹਾਡੇ ਬੱਚਿਆਂ ਨੂੰ ਨੌਕਰੀ ਦਵਾਉਣੀ ਹੈ, ਨਹੀਂ ਦਵਾਉਣੀ। ਜਿਹੜੇ ਬੰਦੇ ਬਾਹਰ ਧੱਕੇ ਜਾ ਰਹੇ ਨੇ, ਕਿੰਨੇ ਕੱਢਤੇ ਸਮਾਂ। ਇਹ ਜਿਹੜਾ ਟਰੰਪ ਕਰ ਰਿਹਾ ਹੈ, ਸਾਡੇ ਜਿਹੜਾ ਉਹਨਾਂ ਦਾ, they have got one ਬੜਾ ਬੜਾ ਹਾਈ ਇੰਟੈਂਸਿਟੀ ਪ੍ਰਿਜ਼ਨ ਹੈ ਉਹਨਾਂ ਦਾ ਪੈਨਾਮਾ ਏਰੀਆ ਦੇ ਵਿੱਚ। ਉਥੋਂ ਸਾਡੇ ਮੁੰਡੇ ਔਰ ਕੁੜੀਆਂ ਨੂੰ ਉੱਥੇ ਰੱਖਿਆ, ਬੇੜੀਆਂ ਪਾ ਕੇ ਪੈਰਾਂ ਤੇ ਔਰ ਹੱਥ ਤੇ ਹੱਥ ਕੜੀਆਂ ਲਾ ਕੇ। ਇਹ ਕੋਈ ਕ੍ਰਿਮੀਨਲ ਨੇ? ਅਗਰ ਉੱਥੇ ਕੰਮ ਕਰਨ ਗਏ ਨੇ, ਦੇ ਕ੍ਰਿਮੀਨਲਸ? ਇਹ ਤਾਂ ਇਹ ਤਾਂ ਸਿਸਟਮ ਹੁਣ ਉਹ ਹੋ ਗਿਆ ਕਿ ਲੋਕਾਂ ਨੂੰ ਇੱਥੇ ਕਈ ਲੋਕ ਵਾਪਸ ਆਉਣਾ ਚਾਹੁੰਦੇ ਨੇ ਪੰਜਾਬ, ਪਰ ਉਹ ਦੇਖਦੇ ਨੇ ਜਾ- ਜਾਵਾਂਗੇ ਕੀ, ਕਿੱਥੇ ਕਰਾਂਗੇ ਕੀ। ਉਹ ਕਰਨ ਵਾਸਤੇ ਸਾਨੂੰ ਕੋਈ ਸੰਸਥਾ ਬਣਾਉਣੀ ਪੈਣੀ ਹੈ।
ਸਰ, ਸਨੀ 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 ਬਰਾੜ ਦੀ ਸਨੀ ਬਰਾੜ ਦੀ ਗੱਲ ਕਰ
ਸਰ, ਸਰਕਾਰ ਕਹਿ ਰਹੀ ਹੈ ਵੀ ਦਫ਼ਤਰ ਦਫ਼ਤਰਾਂ ਦੀ ਲੋੜ ਨਹੀਂ ਹੈਗੀ, ਆਫੀਸਰਾਂ ਦੀ ਲੋੜ ਨਹੀਂ ਤੇ ਆਨਲਾਈਨ ਹੀ ਸਾਰੇ ਕੰਮ ਹੋਣਗੇ। ਜਿਸ ਤਰ੍ਹਾਂ ਆਰਟੀਓ ਦਫ਼ਤਰ ਨੂੰ ਤਾਲਾ ਲਾ ਕੇ ਉਹਨਾਂ ਨੇ ਇਹ ਦਿਖਾਇਆ ਹੈਗਾ ਵੀ
ਫੇਸਲੈਸ ਕਰਤਾ ਹੈ। ਅਫਸਰਾਂ ਦੀ ਲੋੜ ਨਹੀਂ ਤਾਂ ਤੁਸੀਂ ਉਹਨਾਂ ਨੂੰ ਕਹੋ ਫਿਰ ਅਫਸਰ ਨਹੀਂ ਚਲਾਵੇ, ਇਹ ਚਲਾਊਗਾ। ਇਹਨੇ ਤਾਂ ਹੋਰ ਬੇੜਾ ਗਰਕ ਕਰ ਦੇਣਾ ਸਾਡਾ। ਇਹ ਇਹ ਕੀ ਨਾਮ ਹੈ ਉਹਦਾ, ਮੁੱਖ ਮੰਤਰੀ ਦਾ, ਭਗਵੰਤ ਮਾਨ ਦਾ। ਪਹਿਲਾਂ ਹੀ ਬੇੜਾ ਗਰਕ ਹੋ ਗਿਆ ਨਾ। ਉਹ ਸਾਰੇ ਅਫਸਰਾਂ ਦੇ ਤਾਲੇ ਲਾ ਕੇ ਨਾ, ਇਹਨੂੰ ਕਹਿ ਦੋ ਤੂੰ ਚਲਾ ਲੈ ਬਈ ਔਰ ਦੇਖ ਲੈਣਾ।
ਸਰ, ਕੈਪਟਨ ਸਾਹਿਬ ਫਿਰ ਦੁਬਾਰਾ ਬੇਅਦਬੀ, ਜਿਹੜੇ ਬੇਅਦਬੀ ਹੋਈ ਸੀ ਉਹਦੇ ਲਈ ਤੁਸੀਂ ਫਤਵਾ ਫੜ ਕੇ ਸਹੁੰ ਚੁੱਕੀ ਸੀ, ਦੁਬਾਰਾ ਬੀਜੇਪੀ ਫਿਰ ਉਸ ਟਾਰਗੇਟ ਤੇ ਕੀ ਸਰਕਾਰ ਲਿਆਏਗੀ?
ਦੇਖੋ, ਇੱਕ ਗੱਲ ਸੁਣੋ ਤੁਸੀਂ, ਜਿਹੜੀ ਬੇਅਦਬੀ ਦੇ ਚਾਰ ਵਾਕਿਆਤ ਹੋਏ ਨੇ, ਬਹਿਬਲ ਕਲਾਂ, ਕੋਟਕਪੂਰਾ ਵਗੈਰਾ ਫਾਇਰਿੰਗ ਹੋਈਆਂ ਸੀ, ਹਰ ਤੇ ਐਸਆਈਟੀ ਬੈਠੀ ਸੀ, ਸੀਨੀਅਰ ਅਫਸਰਸ, ਰਿਪੋਰਟਸ ਆ ਗਈਆਂ ਨੇ। ਰਿਪੋਰਟਸ ਉਹਨਾਂ ਨੇ ਉਹਦੇ ਦੱਸਿਆ ਕਿ ਕਿਹੜਾ ਬੰਦਾ ਨੇ ਕੀ ਕੀਤਾ ਹੈ ਔਰ ਕਿਹੜਾ ਬੰਦਾ ਉਹਦੇ ਅਹ, ਨੇ ਫਾੜੇ ਹੈ ਜਾਂ ਕੁਝ ਆਪਣੇ ਪੰਨੇ ਅਮਾਨਤ ਦੇ ਫਾੜੇ ਨੇ। ਉਹ ਸਭ ਕੁਝ ਉਹਨਾਂ ਨੂੰ ਪਤਾ ਹੈ। ਉਹ ਰਿਪੋਰਟਸ ਆਈਆਂ ਨੇ। ਕਿਉਂ ਨਹੀਂ ਇਹ ਕਦਮ ਉਠਾਉਂਦਾ? ਇਹਦੇ ਕੋਲ ਪਈ ਹੈ ਰਿਪੋਰਟ, ਮੇਰੇ ਕੋਲ ਕਾਪੀ ਹੈ, ਉਹਦੇ ਕੋਲ ਨਹੀਂ ਹੈ। ਉਹ ਹੈਜ਼ ਗਾਟ ਅ ਰਿਪੋਰਟ। ਉਹ ਸਭ ਕੁਝ ਉਹ ਕਦਮ ਕਦਮ ਚੱਕੇ ਫਿਰ।
ਸਰ, ਸਨੀ ਬਰਾੜ ਦੀ ਗੱਲ ਕਰ ਲਈਏ, ਦੋ ਹਜ਼ਾਰ ਸਤਾਈ ਵਿੱਚ ਕੀ ਇਹਨੂੰ ਐਮਐਲਏ ਦੇ ਕੈਂਡੀਡੇਟ ਤੌਰ ਤੇ ਅਸੀਂ ਦੇਖ ਸਕਦੇ ਹਾਂ, ਜਿਸ ਤਰ੍ਹਾਂ ਹੁਣ ਇਹਨਾਂ ਦੀ ਅਹ, ਵੱਡੀ ਅਹ, ਗਿਣਤੀ ਵਿੱਚ ਸ਼ਮੂਲੀਅਤ ਲਈ ਗਈ ਹੈ?
ਦੇਖੋ, ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ, ਹੁਣ ਹਾਲੇ ਤਾਂ ਸਤਾਈ ਮਹੀਨੇ, ਸਤਾਰਾਂ ਮਹੀਨੇ ਰਹਿ ਗਏ। Nobody can say today ਕਿ ਕੌਣ ਕੈਂਡੀਡੇਟ ਹੋਊਗਾ। ਮੈਂ ਨਹੀਂ ਕਹਿ ਸਕਦਾ ਕਿ ਚਹਿਲ ਸਾਹਿਬ ਹੋਣਗੇ ਜਾਂ ਮੈਂ ਹੋਊਗਾ ਜਾਂ ਕੋਈ ਹੋਊਗਾ। ਇਹ ਤਾਂ ਪੰਜਾਬ ਬੀਜੇਪੀ ਫੈਸਲਾ ਕਰੂਗੀ। ਉਹ ਜਾਣਗੇ ਟੂ the to Delhi. ਜਿਹੜਾ ਇਹਨਾਂ ਦਾ ਸਿਸਟਮ ਹੈ, ਸਿਸਟਮ ਤਾਂ ਹਾਲੇ ਮੈਂ ਵੀ ਨਹੀਂ ਪੂਰਾ ਸਮਝਿਆ। ਸਾਡਾ ਸਿਸਟਮ ਕੁਝ ਹੋਰ ਹੁੰਦਾ ਸੀ ਪਹਿਲਾਂ, ਹੁਣ ਕੁਝ ਹੋਰ ਹੋ ਗਿਆ। ਤੇ ਉੱਥੇ ਜਾਓ ਔਰ ਜਦੋਂ ਜਾਊਗਾ ਤੇ ਉੱਥੇ ਫਿਰ ਉਹ ਫੈਸਲਾ ਕਰਨਗੇ who will fight for.
Sir, ਜਿਸ ਤਰ੍ਹਾਂ ਤੁਹਾਨੂੰ ਸਿਆਸੀ ਗੁਰੂ ਮੰਨਦੇ ਨੇ ਸਨੀ ਬਰਾੜ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜੁਆਇਨ ਕਰਾਇਆ ਤੁਸੀਂ ਇਹਨਾਂ ਨੂੰ ਬੀਜੇਪੀ 'ਚ ਔਰ ਆਪਣੇ ਨਾਲ ਹੀ ਫਿਰ ਵਾਪਸ ਹੀ ਕਰਕੇ ਤੇ ਵਾਪਸ ਤੁਹਾਡੇ ਨਾਲ ਹੀ ਫਿਰ ਚੁੱਕੇ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ?
ਕੈਸੇ ਦੇਖ ਰਹੇ ਮੈਂ ਤੁਹਾਨੂੰ? ਇੰਨਾ ਹੀ ਫਰਕ ਹੈ ਕਿ ਇਹਨਾਂ ਦੀ ਦਾੜ੍ਹੀ ਹੁਣ ਚਿੱਟੀ ਹੋ ਗਈ, that's all.
Sir, ਸਰ ਪੰਜਾਬ ਸਰਕਾਰ ਨੇ ਨਸ਼ਾ ਨਸ਼ਾ ਛੁਡਾਓ ਆਹ ਜਿਹੜਾ ਯੁੱਧ ਛੇੜਿਆ, ਨਸ਼ਿਆਂ ਵਿਰੁੱਧ ਯੁੱਧ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਤਾਨਵੇਂ ਤੋਂ ਲੈ ਕੇ ਤੀਹ ਸਾਲ ਦਾ ਸਫ਼ਰ।
ਲੋਕਾਂ ਦੇ ਘਰ ਢਾਏ ਜਾ ਰਹੇ ਆ, ਕਿਸ ਤਰ੍ਹਾਂ?
ਨਸ਼ਾ ਪਾਕਿਸਤਾਨ ਦੀ ਪਾਲਿਸੀ ਕਲੀਅਰ ਹੈ, ਬੜੀ ਕਲੀਅਰ ਹੈ। ਤਾਂ ਹੀ ਮੈਂ ਅ, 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 ਨਵਜੋਤ ਸਿੱਧੂ ਨਾਲ ਔਖਾ ਹੋਇਆ ਸੀ। ਮੈਂ ਕਿਹਾ ਜਦੋਂ ਭੇਜ ਰਹੇ ਹੋ, ਜਾਣਾ ਚਾਹੁੰਦਾ ਸੀ ਇਮਰਾਨ ਖਾਨ ਦੇ ਉਹਦੇ ਵਾਸਤੇ, ਸਵੈਰਿੰਗ ਇਨ ਵਾਸਤੇ, ਮੈਂ ਕਿਹਾ ਤੂੰ ਨਹੀਂ ਜਾ ਸਕਦਾ। ਮੇਰਾ ਮਿਨਿਸਟਰ ਸੀ ਉਦੋਂ, ਚੀਫ ਮਿਨਿਸਟਰ ਨੂੰ ਨਹੀਂ ਦੱਸਿਆ ਉਹਨੇ, ਆਪਣੇ ਆਪ ਤੁਰ ਪਿਆ। ਮੈਂ ਜਦ ਵਾਪਸ ਔਰ ਉੱਥੇ ਜਾ ਕੇ ਉਹਦਾ ਤਾਂ ਜੋ ਸਵੈਰਿੰਗ ਇਨ ਹੋਣੀ ਸੀ ਹੋਣੀ ਸੀ। ਜਿਹੜਾ ਬੰਦਾ ਆਰਮੀ ਦਾ ਚੀਫ ਹੈ, ਜੋ ਰੋਜ਼ ਗੋਲੀਆਂ ਚਲਾ ਕੇ ਸਾਡੇ ਜਵਾਨਾਂ ਨੂੰ ਮਾਰਦਾ ਹੈ, ਸਾਡੇ ਬਾਰਡਰ ਨੂੰ, ਬਾਜਵਾ, ਜਨਰਲ ਬਾਜਵਾ ਸੀ ਉਹ, ਉਹਨੂੰ ਜੱਫੀਆਂ ਪਾ ਕੇ ਆਇਆ। ਇਹ ਤਾਂ ਇੱਕ ਕੁਝ I don't understand.
Punjab ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ, ਉਹਦੇ ਬਾਰੇ?
ਕਿਹੜੇ 'ਚ?
ਜਿਹੜੀ ਪੰਜਾਬ ਸਰਕਾਰ ਨਸ਼ਾ ਘਰ ਢਾਏ ਜਾ ਰਹੇ ਨੇ ਲੋਕਾਂ ਦੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਨੇ ਛੇੜੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ।
ਜਿਹੜਾ ਪੰਜਾਬ
ਨਸ਼ੇ ਨਾਲ ਸਰ ਘਰ ਢਾਏ ਜਾ ਰਹੇ ਨੇ, ਜਿਵੇਂ ਬਿਕਰਮ ਮਜੀਠੀਆ ਨੂੰ ਅੰਦਰ ਕੀਤਾ, ਸਰਕਾਰ ਕਹਿੰਦੀ ਅਸੀਂ ਅੰਦਰ ਕਰਤਾ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਵੀ ਕਿਉਂ ਅੰਦਰ ਕੀਤਾ?
ਨਸ਼ੇ ਦੇ ਨਸ਼ੇ ਦੇ।
ਮੈਂ ਤੁਹਾਨੂੰ ਦੱਸਦਾ, I am against Majithia the arrest ਔਰ ਮੈਂ ਕਹਿ ਚੁੱਕਿਆ ਪਹਿਲਾਂ ਪ੍ਰੈਸ ਨੂੰ ਕਈ ਵਾਰ। ਜਦੋਂ ਮੈਂ ਹਰ ਹਰਪ੍ਰੀਤ ਸੰਧੂ ਨੂੰ ਬਣਾਇਆ ਸੀ ਆਪਣਾ ਏਡੀਜੀਪੀ ਔਨ ਨਸ਼ਿਆਂ ਦੇ ਉੱਪਰ, ਡਰੱਗ ਡਰੱਗ ਕੰਟਰੋਲ ਤੇ, ਹੁਣ ਉਦੋਂ ਕੋਈ ਲੋਕ ਸਾਡੇ ਸਾਡੇ ਪਾਰਟੀ ਦੇ ਜਿਹੜੇ ਮਜੀਠਾ ਦੇ ਉਲਟ ਸੀ, ਉਹ ਜਾ ਕੇ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਕਿ ਸ਼ਾਇਦ ਕੈਪਟਨ ਸਾਹਿਬ ਉਹਨਾਂ ਦੇ ਪਰਿਵਾਰ ਨੂੰ ਜਾਣਦੇ ਨੇ, ਇਸ ਕਰਕੇ ਅ, ਫੈਸਲਾ ਹਾਈ ਕੋਰਟ ਕਰੇ। ਹਾਈ ਕੋਰਟ ਨੇ ਹਰਪ੍ਰੀਤ ਸੰਧੂ ਨੂੰ ਸਿੱਧੂ ਨੂੰ ਕਹਿਤਾ ਕਿ ਤੂੰ ਜਿਹੜੀ ਮਜੀਠੇ ਦੀ ਰਿਪੋਰਟ ਹੈ, ਉਹ ਸੀਲਡ ਕਵਰ ਸਾਨੂੰ ਦੇ, ਕਿਸੇ ਨੂੰ ਦੇਣੀ। ਉਹ ਹੁਣ ਹੋ ਗਏ ਸੱਤ ਅੱਠ ਸਾਲ। ਤਾਂ ਇੱਕ ਵਾਰ ਸੀਲਡ ਕਵਰ ਚ ਹਾਈ ਇੱਕ ਏਡੀਜੀ ਡੀਜੀਪੀ ਰੈਂਕ ਦਾ ਅਫਸਰ ਨੇ ਸੀਲਡ ਕਵਰ ਹਾਈ ਕੋਰਟ ਨੂੰ ਦੇਤੀ, wait for the High Court ਤੇ ਕੱਢ ਕੇ ਦੇਖੇ, ਦੁਬਾਰਾ ਇਨਵੈਸਟੀਗੇਸ਼ਨ ਕਰਕੇ ਫੜ ਕੇ ਤੁਸੀਂ ਅੰਦਰ ਕਰ ਦੋ। ਇਹ ਕਿਆ ਸਿਸਟਮ ਹੈ? This is wrong system, this is not correct system. Thank you.